ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਵਰੇ ਜੀ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤਿੰਨ ਨਗ ਆ। ਬਾਈ ਦਾ ਦੁੱਧ ਦਾ ਕੰਮ ਸੀਗਾ ਤੇ ਬਾਈ ਕਹਿੰਦਾ ਹੁਣ ਆਪਾਂ ਸਾਰੇ ਹੀ ਸੇਲ ਕਰ ਦੇਣੇ ਆ ਤੇ ਕੰਮ ਕੋਈ ਹੋਰ ਮਿਲ ਗਿਆ, ਜੋਬ ਮਿਲ ਗਈ ਬਾਈ ਨੂੰ ਜੀ, ਤਾਂ ਕਰਕੇ ਤਿੰਨੇ ਦੇ ਤਿੰਨੇ ਨਗ ਸੇਲ, ਜਿਨ੍ਹਾਂ 'ਚ ਦੋ ਸੂਏ ਸਵਾਏ ਆ, ਇੱਕ ਬਾਈ ਕਹਿੰਦਾ ਤੋਕੜ ਗੱਭਣ ਆ। ਪੂਰੀ ਜਾਣਕਾਰੀ ਬਾਈ ਤੋਂ ਲੈ ਦੂੰਗਾ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਰਾੜ ਸਾਹਿਬ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਪਿੰਦਰ ਜੀ, ਪਿੰਡ ਵਰੇ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ ਜੀ।
ਮੋਬਾਈਲ ਨੰਬਰ ਜੀ?
9592647670 ਜੀ।
ਠੀਕ ਹੈ ਵੀਰੇ, ਤਿੰਨ ਨਗ ਆ ਜੀ?
ਹਾਂਜੀ, ਤਿੰਨ ਨਗ ਆ ਜੀ।
ਫਿਰ ਸੇਲ ਕਾਹਤੋਂ ਕਰ ਰਹੇ ਆ ਬਾਈ?
ਬਾਈ ਹੁਣ ਆਪਾਂ ਨੂੰ ਯਾਰ ਜੋਬ ਮਿਲ ਗਈ, ਉਧਰ ਹੋ ਗਿਆ ਆਪਣਾ ਕੰਮ।
ਉਧਰਲਾ ਇੱਕ ਪਾਸੇ ਹੀ ਹੋਇਆ ਜਾਂਦਾ ਬੰਦੇ ਤੋਂ।
ਹਾਂ, ਇੱਕ ਪਾਸੇ ਫਿਰ ਪਸ਼ੂ ਹਾਂ, ਕਿਉਂਕਿ ਵੀਰੇ ਮੈਂ ਕੰਮ ਵੀ ਆਪ ਹੀ ਕਰਦਾ, ਲੇਬਰ ਤਾਂ ਆਪਣੇ ਕੋਲੇ ਹੈ ਨਹੀਂ ਗੀ, ਆਪ ਹੀ ਕਰਨਾ ਹੁੰਦਾ ਸੀ।
ਜੇ ਆਪਾਂ ਕਵਾਂਗੇ ਦੋਨੇ ਪਾਸੇ ਕੰਮ ਕਰ ਲਾਂਗੇ। ਠੀਕ ਆ, ਲੇਬਰ ਤਾਂ ਮਿਲਦੀ ਵੀ ਨਹੀਂ ਬਾਈ ਅੱਜ ਕੱਲ, ਤੇ ਤਾਂ ਕਰਕੇ ਹੁਣ ਸਾਂਭ ਸੰਭਾਲ ਫਿਰ ਹੋਣੀ ਨਹੀਂ ਹਨਾ, ਤੇ ਕੋਈ ਫਾਇਦਾ ਨਹੀਂ ਕਿ ਜਦੋਂ ਆਪਾਂ ਸਾਂਭ ਸੰਭਾਲ ਹੀ ਨਹੀਂ ਪਸ਼ੂ ਦੀ ਕਰ ਸਕਦੇ, ਫਿਰ ਵੇਚਣੀ ਸਹੀ ਆ।
ਹਾਂਜੀ ਹਾਂਜੀ ਹਾਂਜੀ, ਹੋਣੀ ਨਹੀਂ। ਹਾਂਜੀ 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 ਹਾਂਜੀ।
ਸਿੰਗਾਂ ਵਾਲੀ ਵੈੜ ਤੋਂ ਵੀਰੇ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਜੀ ਇਹਦਾ?
ਇਹ ਸੂਆ ਬਾਈ ਕੋਈ ਪਹਿਲਾ ਮੰਨ ਲੇ, ਕੋਈ ਦੂਜਾ ਮੰਨ ਲੇ।
ਠੀਕ ਆ, ਕਦੋਂ ਸੂਈ ਹੈ ਜੀ ਇਹ?
ਹਾਂਜੀ, ਇਹਨੂੰ ਵੀਰੇ 12-13 ਦਿਨ ਹੋਏ ਸੂਈ ਨੂੰ।
ਬੱਚਾ ਕੀ ਹੈ ਜੀ?
ਬੱਚਾ ਮਗਰ ਵੱਛੀ ਹੈ ਬਾਈ, ਉਹ ਖੜੀ ਕਰਨੈਲਡੋ ਦੀ।
ਠੀਕ ਆ, ਗਰਲੈਂਡੋ ਦੀ ਹੈ ਇਹ।
ਹਾਂਜੀ ਹਾਂਜੀ, ਜਾਂ ਜਮਾਂ ਕੰਪਲੀਟ ਬਾਈ, ਓਕੇ ਜਮਾਂ।
ਠੀਕ ਹੈ ਵੀਰੇ, ਜੇਰ ਕੰਪਲੀਟ ਹੈ ਜੀ? ਕਿੰਨਾ ਦੁੱਧ ਤਿਆਰ ਆ ਜੀ?
ਦੁੱਧ ਬਾਈ 8 ਕਿਲੋ 7 ਕਹਿ ਕੇ ਦੇਣਾ, ਜਮਾਂ ਮੱਝਾਂ ਦਾ ਫੁੱਲ ਫੈਂਟ ਆ ਬਾਈ,
ਮੱਝਾਂ ਵਰਗਾ ਹੀ ਹੋਊਗਾ। ਠੀਕ ਆ, ਥਣਾਂ ਦੀ ਗਾਰੰਟੀ ਹੈ ਜੀ?
ਫੁੱਲ ਬਾਈ ਗਾਰੰਟੀ।
ਤੇ ਇਹਦੇ ਸਿੰਗ ਤੇ ਲੀੜਾ ਜਗ੍ਹਾ ਤੋਂ ਬੰਨਿਆ ਬਾਈ?
ਉਹ ਤਾਂ ਬਾਈ ਵੈਸੇ ਹੀ ਆ ਯਾਰ, ਇਹਨੇ ਸਿੰਗ ਮੜਾ ਕਾਂ ਉਹਦੇ ਨਾਲ ਮਾਰ ਲਿਆ ਸੀਗਾ, ਕੰਧ ਨਾਲ ਮਾਰ ਲਿਆ, ਉਹ ਨਿਕਲਣ ਲੱਗ ਗਿਆ ਸੀ, ਕੱਚੀ ਹੈ ਨਾ ਸਿੰਗ।
ਠੀਕ ਆ, ਕੰਧ ਨਾਲ ਮਾਰ ਲਿਆ ਸੀਗਾ। ਠੀਕ ਆ, ਇਹ ਤੋਂ ਬਈ ਥੋੜੇ ਡਰਦੇ ਹੁੰਦੇ ਆ ਲੋਕੀ, ਠੰਡੀ ਸੀਲ ਆ।
ਠੰਡੀ ਸੀਲ ਬਾਈ, ਓਕੇ ਆਪਣੀ ਗਾਰੰਟੀ।
ਆਪਾਂ ਇੱਥੇ ਬਾਲਟੀ 'ਚ ਚਵਾ ਕੇ ਦੇ ਦਾਂਗੇ।
ਹਾਂ, ਆਪਣੇ ਬਾਈ ਘਰ ਦੀ ਗਾਰੰਟੀ ਆ, ਇੱਥੇ ਵਾਲਾ ਚੋ ਲਵੇ।
ਇੱਥੇ ਚਵਾ ਕੇ ਦੇ ਦਾਂਗੇ।
ਹਾਂ, ਇੱਥੇ ਚਵਾ ਕੇ ਦੇਵਾਂਗੇ ਆਪਾਂ ਅਗਲੇ ਨੂੰ।
ਠੀਕ ਆ, 8 ਕਿਲੋ ਦੀ ਚਵਾਈ ਕਰ ਲੈ, 7 ਕਿਲੋ ਦੀ।
ਹਾਂਜੀ, 7 ਕਿਲੋ ਦੀ ਬਾਈ।
ਠੀਕ, ਤੋਰ ਕੇ ਦਿਖਾ ਦੀ ਵੀਰੇ।
ਹਾਂਜੀ, 7।
ਸਿੰਗ ਤਾਂ ਨਹੀਂ ਮਾਰਦੀ ਮੂਰਦੀ ਬਾਈ?
ਨਾ ਵੀਰੇ, ਲੈ ਜਮਾਂ ਹੀ ਨਹੀਂ ਲੈ,
ਠੀਕ ਆ, ਸੂਆ ਬਾਈ ਦੇ ਦੱਸਣ ਮੁਤਾਬਕ ਜੀ ਸੂਈ ਆ ਦੂਜਾ ਜੀ, ਬੱਚਾ ਮਗਰ ਵੱਛੀ ਆ, 12-13 ਦਿਨਾਂ ਦੀ ਸੂਈ ਆ ਜੀ। ਨੈਟ 7 ਤੋਂ 8 ਕਿਲੋ ਦੁੱਧ ਆ, 7 ਕਿਲੋ ਦੀ ਬਾਈ ਕਹਿੰਦਾ ਆਪਾਂ ਚਵਾਈ ਵੀ ਕਰਾ ਦਾਂਗੇ ਜੀ। 2 ਟਾਈਮ, 4 ਟਾਈਮ, 6 ਟਾਈਮ ਕੋਈ ਵੀਰ ਚਵਾਈ ਕਰ ਸਕਦਾ ਜੀ।
ਜਿੰਨੇ ਟਾਈਮ ਮਰਜ਼ੀ ਚਵਾਈ ਕਰ ਲੈ ਬਾਈ।
ਠੀਕ ਆ ਵੀਰੇ, ਬਾਕੀ ਆਪਣੇ ਘਰੇ ਬਾਈ ਕਹਿੰਦਾ ਆਪਾਂ ਬਾਲਟੀ ਰੱਖ ਕੇ ਚਵਾ ਕੇ ਦੇਵਾਂਗੇ, ਕੋਈ ਡਰਨ ਵਾਲੀ ਗੱਲ ਨਹੀਂ। ਮੋੜ ਲਿਆਈ ਵੀਰੇ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਫੋੜ ਛਾਂ ਕੇ ਤੇ ਭੂਰਾ ਵੀ ਨਹੀਂ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਯੈਸ ਤੇ ਨੋ ਜੀ?
ਇਹਦਾ ਬਾਈ 22 ਚੋਂ ਮਾਣ ਤਾਣ ਕਰ ਦਾਂਗੇ ਆਪਾਂ।
22,000 ਰੁਪਏ ਚੋਂ ਤੇ ਵੱਛੀਆਂ ਵਾਲਾ ਮੁੱਲ ਹੀ ਆ, ਪਰ ਦੁੱਧ ਵੀ ਮੱਝਾਂ ਵਰਗਾ ਦੇਣਾ ਕਰਮ ਵਾਲੀ ਨੇ।
ਹਾਂਜੀ ਬਾਈ, ਹਾਂਜੀ, ਵੱਛੀਆਂ ਵਾਲਾ ਮੁੱਲ। ਹਾਂ, ਬਸ ਤੈਨੂੰ ਵੀ ਪਤਾ ਬਰਾੜਾ, ਅੱਜ ਕੱਲ ਬਈ ਖਾਲੀ ਵੱਛੀ ਨਹੀਂ ਕੋਈ ਦਿੰਦਾ ਇੰਨੇ ਦੀ।
ਠੀਕ ਆ, ਨਹੀਂ ਦਿੰਦਾ ਬਈ ਇੰਨੇ ਦੀ ਕਿੱਥੇ, 25-30 ਹਜ਼ਾਰ ਤੋਂ ਤਾਂ ਖਾਲੀ ਵੱਛੀ ਸਟਾਰਟ ਹੁੰਦੀ ਆ।
ਹਾਂ ਹਾਂ,
ਤੇ ਜੇ ਮੱਝ ਲੈਣ ਉੱਠ ਜਾਓ ਤਾਂ ਤੁਹਾਨੂੰ ਵੀ ਪਤਾ ਬਈ ਜੇ ਤੋਕੜੀ ਲੈਣੀ ਆ ਤੇ 80-85 ਦੀ ਮਿਲਦੀ।
6 6.5 ਫੈਂਟ ਆਉਂਦੀ ਬਈ, ਆਪਾਂ ਦੀ ਕਢਾਈ ਵੀ ਆ, ਦੁੱਧ ਮੱਝਾਂ ਵਰਗਾ ਵੀਰੇ ਇਹਦਾ।
ਮੱਝਾਂ ਵਰਗਾ ਹੀ ਆ ਦੁੱਧ। ਠੀਕ ਆ, ਜਿਹੜਾ 2 ਨੰਬਰ ਨਗ ਆ ਇਹਦਾ ਸੂਆ ਕਿੰਨਵਾਂ ਜੀ?
ਇਹਦਾ ਬਾਈ ਦੂਜੇ ਸੂਏ ਸੂਣਾ ਇਹਨੇ। ਕੋਈ ਦੂਜਾ ਮੰਨ ਲੈ, ਕੋਈ ਤੀਜਾ ਮੰਨ ਲੈ।
ਕਿੰਨੇ ਦਾ? ਠੀਕ ਆ ਜੀ।
ਹਾਂਜੀ।
ਕਿੰਨੇ ਸਮੇਂ ਦੀ ਗੱਭਣ?
ਇਹ ਬਾਈ ਹੁਣ 2 ਮਹੀਨਿਆਂ ਦੀ ਗੱਭਣ ਆ।
ਚੈੱਕ ਕਰਾ ਕੇ ਲੈ ਜੇ ਅਗਲਾ?
ਚੈੱਕ ਕਰਾ ਕੇ ਲੈ ਜੀ ਅਗਲਾ।
ਆਪਣੇ ਘਰੋਂ ਕਰਾ ਕੇ ਲੈ ਜੇ।
ਆਪਣੇ ਘਰੋਂ ਕਰਾ ਕੇ ਲੈ ਜੀ, ਡਾਕਟਰ ਲਿਆਵੇ ਉਹਦੇ ਨਾਲ ਚੈੱਕ ਕਰਾ ਕੇ ਲੈ।
ਠੀਕ ਆ। ਦੁੱਧ ਕਿੰਨਾ ਜੀ?
ਦੁੱਧ 5 ਕਿਲੋ ਬਾਈ, 4 ਕਿਲੋ ਚਵਾ ਕੇ ਦੇਵਾਂਗੇ।
4 ਕਿਲੋ ਚਵਾ ਕੇ ਦੇ ਦਾਂਗੇ।
ਹਾਂਜੀ।
ਥਣਾਂ ਦੀ ਗਾਰੰਟੀ ਆ?
ਥਣਾਂ ਦੀ ਬਾਈ ਠੰਡੀ ਮਿੱਠੀ ਪੂਰੀ, ਲੈ ਜਿਵੇਂ ਮਰਜ਼ੀ ਕੋਈ ਜਵਾਕ ਚੋਈ ਜਾਣ, ਬੁੜੀਆਂ ਚੋਈ ਜਾਣ, ਮਰਜ਼ੀ ਝੂਟੀ ਚੱਲ ਵੀਰੇ ਨਾਲ ਲੈ।
ਠੀਕ ਆ। ਠੀਕ ਆ।
ਲੱਤ ਵੀ ਚੱਕ ਜੇ ਤਾਂ।
ਯਾਨੀ ਆਪਾਂ ਆਪਦੇ ਘਰੋਂ ਚੈੱਕ ਕਰਾਏ ਬਿਨਾ ਵਹਿੜ ਦੇਣੀ ਨਹੀਂ, ਕਿਉਂਕਿ ਇੱਥੇ ਮੰਨ ਲਓ ਰੱਬ ਨਾ ਕਰੇ ਖਾਲੀ ਨਿਕਲਦੀ ਆ, ਆਪਾਂ ਜ਼ਿੰਮੇਵਾਰ ਆ ਉਹਦੇ।
ਦੇਣੀ ਨਹੀਂ ਬਾਈ, ਹਾਂ। ਹਾਂਜੀ, ਆਪਾਂ ਜ਼ਿੰਮੇਵਾਰ ਆ ਬਾਈ ਇਹ ਗੱਲ ਦੀ।
ਠੀਕ ਆ, ਇਹ ਗੱਲ ਬਾਈ ਦੀ ਸਹੀ ਆ, ਕਿਉਂਕਿ ਬਈ ਮੌਸਮ ਨਾ ਥੋੜਾ ਜਿਹਾ ਖਰਾਬ ਹੀ ਆ, ਗਰਮੀ ਗੁਰਮੀ ਬਹੁਤ ਆ।
ਹਾਂ। ਹੂੰ ਹਾਂਜੀ,
ਤੇ ਮਿਲਦੀ ਕਿਵੇਂ ਆ ਬਾਈ ਇਹ?
ਬਸ ਬਾਈ ਐਂ ਮਿਲ ਪੈਂਦੀ ਆ।
ਆਈ ਮਿਲ ਪੈਂਦੀ ਆ।
ਹਾਂਜੀ,
ਠੀਕ ਆ, ਤੋਰ ਕੇ ਦਿਖਾ ਦੀ ਵੀਰੇ। 4 ਕਿਲੋ ਦੁੱਧ ਆ, 2 ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ ਜੀ ਬਾਈ ਦੇ ਦੱਸਣ ਮੁਤਾਬਕ। ਬਾਕੀ ਬੇਨਤੀ ਆ ਬਾਈ, ਬਾਈ ਕਹਿੰਦਾ ਆਪਾਂ ਆਪਦੇ ਘਰੋਂ ਚੈੱਕ ਕਰਵਾਏ ਤੋਂ ਬਿਨਾਂ ਦੇਣੀ ਹੀ ਨਹੀਂ। ਤੇ 2 ਮਹੀਨਿਆਂ ਦੀ ਗੱਭਣ ਗਾਂ ਵੀ ਤੁਹਾਨੂੰ ਪਤਾ ਬਈ ਐਕਸਪੀਰੀਅੰਸ ਡਾਕਟਰ ਸਾਹਿਬਾਨ ਹੀ ਚੈੱਕ ਕਰਨਗੇ। ਆਪਦਾ ਤੁਸੀਂ ਡਾਕਟਰ ਲੈ ਕੇ ਆਇਓ ਜੀ ਜਿੱਥੋਂ ਮਰਜ਼ੀ, ਤੇ ਬਾਈ ਦੇ ਘਰੋਂ ਚੈੱਕ ਪਾਸ ਕਰਵਾ ਕੇ ਲੈ ਜਾਓ। ਇਹ ਮੇਰੀ ਸਪੈਸ਼ਲ ਬੇਨਤੀ ਹੁੰਦੀ ਆ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਬਚਾ ਕੇ ਜੀ ਥੋੜਾ ਜਿਹਾ ਭੱਜਦੀ ਆ। ਠੀਕ ਆ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਆ ਜੀ?
ਇਹ ਤਾਂ ਬਾਈ ਕਰ ਦਾਂਗੇ 25 ਚੋਂ ਮਾਣ ਤਾਣ। ਜੇ ਤਾਂ ਹੁਣ ਗੱਭਣ ਚੈੱਕ ਨਿਕਲੇ ਫਿਰ ਤੈਨੂੰ ਪਤਾ ਡਿਮਾਂਡ ਵੀ ਉਹ ਜਿਹੀ ਹੋ ਜਾਣੀ ਆ।
ਹਾਂਜੀ, ਜਾਣੀ ਇਹ ਹੁਣ ਖਾਲੀ ਦੀ ਡਿਮਾਂਡ ਕੀਤੀ ਆਪਾਂ?
ਹਾਂ ਬਾਈ, ਇਹ ਹੁਣ ਖਾਲੀ ਕਰਕੇ ਦੇਣੀ ਆ ਆਪਾਂ ਉਸ ਹਿਸਾਬ ਨਾਲ।
ਅੱਛਾ, ਦੇਣੀ ਆਪਾਂ ਖਾਲੀ ਕਰਕੇ ਆ।
ਖਾਲੀ ਮੰਗेंगे।
ਜੇ ਤਾਂ ਖਾਲੀ ਆ ਤਾਂ 25 ਆ, ਤੇ ਜੇ ਗੱਭਣ ਆ ਫਿਰ 30 ਚੋਂ ਕਰਾਂਗੇ।
ਹਾਂ ਹਾਂ, ਗੱਭਣਾ ਫਿਰ ਬਾਈ 30 ਚੋਂ ਕਰਾਂਗੇ। ਹਾਂਜੀ
ਠੀਕ ਆ, ਇਹ ਬੇਨਤੀ ਰਹੂਗੀ ਬਈ ਜੇ ਤਾਂ ਖਾਲੀ ਨਿਕਲਦੀ ਆ ਤਾਂ 25 ਚੋਂ ਮਾਣ ਅਣ ਹੋਊਗਾ, ਤੇ ਨਹੀਂ 30,000 ਚੋਂ।
ਹਾਂ, 30 ਚੋਂ। ਹਾਂ,
ਠੀਕ ਆ। ਆ ਵੱਛੀ ਬਾਈ,
ਇਹ ਵੱਛੀ ਬਾਈ ਕਰਦੇ ਆ ਆਫਰ, ਇਹ ਮਗਰੋਂ ਦਵਾਂਗੇ ਆਪਾਂ।
ਇਹ ਮਗਰੋਂ ਤੇ ਦੱਸਾਂਗੇ। ਠੀਕ ਆ, ਠੀਕ ਆ ਵੀਰੇ। ਤੇ ਅੱਗੇ ਨਗ ਆ ਗਿਆ ਵੀਰੇ 3 ਨੰਬਰ। ਇਹਦਾ ਸੂਆ ਕਿੰਨਵਾਂ ਜੀ? ਸੂਆ ਕਿੰਨਵਾਂ ਵੀਰੇ ਇਹਦਾ?
ਇਹਦਾ ਰੀਜਨਲ ਤੀਜਾ ਸੂਆ ਬਾਈ, ਰਿਸ਼ਤੇਦਾਰੀ ਚੋਂ ਗਾਂ ਆਈ ਆਪਣੇ ਇਹ।
ਇਹ ਕਦੋਂ ਸੂਈ ਹੈ ਜੀ?
ਕੱਲ ਸੂਈ ਆ ਬਾਈ ਇਹ ਦੁਪਹਿਰੇ 2 ਵਜੇ।
ਬੱਚਾ ਕੀ ਹੈ ਜੀ?
ਵੱਛਾ ਮਗਰ ਬਾਈ ਇਹਦੇ।
ਜੇਰ ਕੰਪਲੀਟ ਪੈ ਗਈ ਹੈ ਜੀ?
ਉਹ ਬਾਈ ਬਾਈ ਵੱਛਾ ਜੀ ਵੱਛਾ। ਹਾਂ, ਕੰਪਲੀਟ ਆਪਣਾ ਵੀਡੀਓ ਹੈਗੀ ਬਾਈ, ਵੀਡੀਓ ਵੇਖ ਲੈ ਬੰਦਾ।
ਠੀਕ ਆ, ਕੱਲ ਦੀ ਸੂਈ ਆ, ਵੀਡੀਓ ਬਾਈ ਕੋਲੋਂ ਲੈ ਲਿਓ ਜੀ। ਕਿੰਨਾ ਬੋਲਾ ਕੱਢਿਆ ਵੀਰੇ ਇਹਦਾ?
ਸਵੇਰੇ ਬੱਚੇ ਨੂੰ ਜਗਾ ਕੇ ਵੀਰੇ ਐਵੇਂ ਤੈਨੂੰ ਮੈਂ ਕਹਿ ਦਾਂ 2-2.5 ਕਿਲੋ ਕੱਢਿਆ ਵਾ, ਐਵੇਂ ਨਹੀਂ ਲੋਕਾਂ ਨੂੰ 5 ਕਿਲੋ ਕੱਢਿਆ, 7 ਕਿਲੋ ਕੱਢਿਆ।
ਠੀਕ ਆ, ਇਹ ਤਾਂ ਗੱਲ ਸਹੀ ਹੈ। ਜਿੰਨਾ ਕੁ ਜਾਣੀ 2-2.5 ਕਿਲੋ ਮਾਰਨਿੰਗ ਚਵਾਈ ਹੋਈ ਤੇ ਕੁਛ ਬੱਚਾ ਪੀ ਗਿਆ ਹੋਊਗਾ ਜੀ।
ਹਾਂ ਹਾਂ,
ਠੀਕ ਹੈ। ਕਿੰਨਾ ਦੁੱਧ ਦਿੱਤਾ ਵੀਰੇ ਪਿਛਲੇ ਸੂਏ ਨੇ?
ਪਿਛਲੇ ਸੂਏ ਬੜੇ ਆਪਾਂ 16-17 ਕਿਲੋ ਚੋਇਆ ਵਾ।
ਬੰਨ ਦਿਓ ਜੀ ਇੱਥੇ।
ਗਾਂ ਅਗਲੇ ਦੀ ਸੇਵਾ ਦਾ ਬਾਈ।
16-17 ਕਿਲੋ ਗਾਂ ਸੇਵਾ ਦੇ ਸਿਰ ਤੇ ਆ।
ਹਾਂ, ਅਗਲਾ 20।
ਇਹਦੇ ਵੀ ਬਾਈ ਫੈਟ ਚੰਗੀ ਆਉਂਦੀ ਹੋਊਗੀ।
ਹਾਂ ਬਾਈ, ਇਹਦੀ ਵਧੀਆ ਆਉਂਦੀ ਫੈਂਟ, 5.5 4 ਆਉਂਦੀ ਹੈ।
ਕੰਮ ਕਰਨਾ ਕਰਕੇ ਛੱਡ ਕਹਿੰਦੇ ਸਾਨੂੰ ਕਿ ਜਾਮ ਤਿੰਨੇ ਜਣ ਨੂੰ 85,000 ਰੁਪਏ ਆਫਰ
ਠੀਕ, ਆਫਰ ਕਰ ਦਾਂਗੇ ਜੀ। ਠੀਕ ਆ, ਠੀਕ ਆ ਜੀ।
ਨਾਲ ਵੱਛੀ ਫਰੀ ਹੈ।
ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਤਾਂ ਬਾਈ ਕਰ ਦਾਂਗੇ ਆਪਾਂ 43 ਚੋਂ ਮਾਣ ਤਾਂ।
43,000 ਚ ਜੀ।
ਹਾਂਜੀ, ਖੁੱਲਾ ਕਰ ਦਾਂਗੇ ਮਾਣ ਤਾਂ।
ਤਿੰਨੇ ਚਾਰੇ ਦੀ ਸਮੇਤ ਵੱਛੀ ਕਿੰਨੇ ਦੀ ਆ ਜੀ?
ਇਹਦਾ 85,000 ਚੋਂ ਜੀ।
ਤਿੰਨੇ ਲੈ ਨਾਲ ਵੱਛੀ ਫ੍ਰੀ ਰਹਿ ਜਾਣੀ ਆ।
ਤਿੰਨੇ ਹੀ ਕੋਈ ਲੈ ਜਾਣਾ, ਨਾਲ ਵੱਛੀ ਫ੍ਰੀ ਦੇ ਦੇਣੀ।
ਠੀਕ ਆ,
ਹਾਂਜੀ,
ਕੰਮ ਤਾਂ ਕੰਮ ਲੱਗ ਜਾਣਾ।
ਠੀਕ ਹੈ ਵੀਰੇ। ਜੇ ਕੋਈ ਬਾਈ ਕਹਿੰਦਾ ਤਿੰਨੇ ਇਕੱਠੀਆਂ ਲੈ ਲੂਗਾ ਤਾਂ ਆ ਵੱਛੀ ਨਾਲ ਫ੍ਰੀ ਮਿਲ ਜਾਣੀ ਆ ਤੁਹਾਨੂੰ, ਚਾਰ ਨਗ ਹੋ ਜਾਣੇ ਆ 85,000 ਚ।
85,000।
ਠੀਕ ਆ, ਬੱਚੀ ਚੰਗੀ ਆ, ਸੋਹਣੀ ਜਰਸੀ ਆ ਜੀ। ਹੋਰ ਸ਼ਾਂਕ ਤਾਂ ਹੈ ਨਹੀਂ ਜਾਂ ਇਹਦੇ ਜੀ?
ਨਾ ਵੀਰੇ, ਜਮਾਂ ਹੀ ਨਹੀਂ।
ਠੀਕ ਹੈ, ਝੋਲੀ ਦਿਖਾ ਦੀ ਮਾੜੀ, ਝੋਲੀ ਚੈੱਕ ਕਰਾ ਦਈਏ।
ਝੋਲੀ ਵਿਖਾ।
ਬਸ ਕੋਈ ਗੱਲ ਨਹੀਂ, ਡਰਦੀ ਆ, ਰਹਿਣ ਦਿਓ ਜੀ। ਤੇ ਨੰਬਰ ਸਕਰੀਨ ਤੇ ਲਗਾਤਾਰ ਬਾਈ ਚੱਲਦਾ ਰਹਿਣਾ ਜੀ। ਧੰਨਵਾਦ।